ਇਹ ਜਿਹੜੀ ਸਰਕਾਰ ਨੇ ਆਣਾ ਬੋਲਿਆ ਕਦਰ ਹੈ ਸਾਡਾ ਮੇਨ ਫੋਕਸ ਜਿਹੜਾ ਸਿੱਖਿਆ ਤੇ ਕਿਉਂਕਿ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਜਿਹੜੇ ਦੇਸ਼ ਰਾਜ ਕਰਦੇ ਨੇ ਸਭ ਤੋਂ ਵੱਧ ਆਪਦੇ ਬੱਚਿਆਂ ਤੇ ਚਾਹਦੇ ਭੋਖ ਦੇ ਵਿੱਚ ਆਉਣ ਵਾਲੀ ਪੀੜ੍ਹੀ ਦੇ ਵਿੱਚ ਇਨਵੈਸਟ ਜਿਹੜਾ ਉਹ ਕਰਦੇ ਨੇ ਔਰ ਪੰਜਾਬ ਦੇ ਵਿੱਚ ਵੀ ਜਿਹਦੇ 3 ਸਾਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਉਹ ਹੋ ਰਹੇ ਨੇ ਪਰ ਅੱਜ ਇੱਕ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਖੋਲ ਜਾ ਰਹੀ ਹੈ ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਕੂਲਾਂ ਨੂੰ ਬਿਹਤਰ ਕਾਮ ਇਹਦਾ ਉਹ ਸ਼ੁਰੂ ਹੈ ਇਸੇ ਲੜੀ ਦੇ ਵਿੱਚ ਅੱਜ ਮੈਂ ਆਪਣੇ ਹਲਕੇ ਸਮਾਪ ਦੇ ਮੇਰੇ ਆਪਣੇ ਜੱਦੀ ਪਿੰਡ ਗੁਰੂਖਾਂ ਦੇ ਵਿੱਚ ਅਸੀਂ ਤਕਰੀਬਨ 1 ਕਰੋੜ 98 ਲੱਖ ਰੁਪਏ ਦੇ ਦੋਨੋਂ ਸਕੂਲਾਂ ਦੇ ਵਿੱਚ ਸੀਨੀਅਰ ਸੈਕੰਡਰੀ ਵੀ ਔਰ ਪ੍ਰਾਇਮਰੀ ਵੀ ਦੋਨੋਂ ਦੇ ਵਿੱਚ ਜਿਹੜੇ 1 ਕਰੋੜ 98 ਲੱਖ ਦੇ ਕੰਮ ਨੇੜੇ ਉਹ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਦੀ ਤਾਰੀਖ ਦੇ ਵਿੱਚ ਤਕਰੀਬਨ 90% ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਬਾਉਂਡਰੀ ਵਾਲ ਨਹੀਂ ਸੀ ਗਿਆ ਜਾਂ ਟਾਇਲਟਸ ਨਹੀਂ ਸੀ ਗਿਆ ਜਾਂ ਕਲਾਸਰੂਮ ਨਹੀਂ ਸੀਗੇ ਉਨਨੂੰ ਅਪਗ੍ਰੇਡ ਕਰਨ ਦੀ ਲੋੜ ਸੀਗੀ ਉਹ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ ਇਸ ਸਕੂਲ ਦੇ ਵਿੱਚ ਵੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ ਬੰਦ 70 ਲੱਖ 72 ਹਜ਼ਾਰ ਰੁਪਏ ਦੇ ਨਾਲ ਅੱਜ ਫਿਜ਼ਿਕਸ ਨਾਲ కెਮਿਸਟਰੀ ਲੈਬ ਬਾਇਓ ਲੈਬ ਲਾਇਬ੍ਰੇਰੀ ਸਾਰੀਆਂ ਨੇ ਜਿਹੜੀਆਂ ਉਹ ਬਣ ਰਹੀਆਂ ਨੇ ਸੋ ਮੈਂ ਸਮਝਦਾ ਕਿ ਇੱਕ ਨਵਾਂ ਪੰਜਾਬ ਹੈ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਜ਼ਰੀਏ ਸਿਰਜਿਆ ਜਾ ਰਿਹਾ ਆਵਾਜ਼ੀ ਪਾਰਟੀ ਤੋਂ ਸਰਕਾਰ ਵੱਲੋਂ ਜਿਹਦੇ ਜਿਹਦੀ ਜਿਹਦੀ ਸੋਚ ਜਿਹਦੀ ਦੇਸ਼ੇ ਔਰ ਜਿੰਨਾ ਵੀ શ્રી ਅਗਰਕਿੰਦਵਾਦੀ ਔਰ ਮਾਨਸੂਰੀ ਜੀ ਉਹਨਾਂ ਨੇ ਪਹਿਲਾਂ ਇਹ ਬਿਹਤਰੀਨ ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਸਿਰਜਿਆ ਤੇ ਉਹੀ ਉਹ ਪੰਜਾਬ ਦੇ ਵਿੱਚ ਦਾਖਲੇ ਹੁਣ ਸ਼ੁਰੂ ਹੋ ਜਾਂਦੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਦਾ ਪ੍ਰਾਈਵੇਟ ਦੇ ਮੁਕਾਬਲੇ ਲੱਗਦਾ ਕਿ ਇਸ ਵਾਰ ਜਿਹੜੇ ਦਾਖਲੇ ਵਧਣ ਦੀ ਉਮੀਦ ਹੈ 100% ਵਧਣਗੇ ਜੀ ਪਿਛਲੇ 13 ਸਾਲਾਂ ਦੇ ਵਿੱਚ ਹੀ ਤਕਰੀਬਨ 9000 ਤੋਂ ਵੱਧ ਬੱਚੇ ਇਹ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਇਹ ਅੱਜ ਤੱਕ ਦੇ ਪੰਜਾਬ ਦੇ ਵਿੱਚ ਨਹੀਂ ਹੋਇਆ ਸੀਗਾ ਜਦੋਂ ਇਨਫਰਾਸਟ੍ਰਕਚਰ ਬਿਹਤਰੀਨ ਹੋਊਗਾ ਜਦੋਂ ਇਸੇ ਪੜਾਉਣ ਦਾ ਮਾਹੌਲ ਵਧੀਆ ਹੋਊਗਾ ਜਦੋਂ ਇੱਥੋਂ ਦੇ ਟੀਚਰਸ ਦੇ ਜਿਹੜੇ ਪ੍ਰਿੰਸੀਪਲ ਨੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚੋਂ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆਉਣਗੇ ਵੀਜ਼ਾਰ ਨਵਾਂ ਟੀਚਰ ਹੈ ਜਿਹੜਾ ਉਹ ਰੱਖਿਆ ਜਾ ਚੁੱਕਿਆ तकरीबन 90000 90% ਜਿਹੜੇ ਸਕੂਲਾਂ ਦੇ ਵਿੱਚ ਬੁਡਜਟ ਨਹੀਂ ਸੀ ਉਹ ਕੰਪਲੀਟ ਹੋ ਚੁੱਕੀ ਸੋ ਮੈਂ ਸਮਝਦਾ ਕਿ ਬੜੇ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਅੱਗੇ ਹੈ ਜਿਹੜਾ ਹਰ ਸ਼ਹਿਰ ਹਰ ਪਿੰਡ ਹਰ ਨਗਰ ਦੇ ਵਿੱਚ ਉਹ ਪਹੁੰਚ ਜਾਣਾ ਸਰ ਰਤੋ ਕੇ ਇੱਕ ਸਕੂਲ ਹੈ ਬਹੁਤ ਮਸ਼ਹੂਰ ਹੈ ਜਿੰਦਾ ਖੁਲਿਆ ਰਹਿਣਾ ਹੈ ਜਿਹੜੀ ਸੇਵਾ ਕਰਦੇ ਨੇ ਪੈਸੇ ਤੋਂ ਨਾ ਮਰੀ ਪੈਸੇ ਦੇਖੋ ਮੈਂ ਸਮਝਦਾ ਕਿ ਕੱਲਾ ਇੱਕ ਤੁਸੀਂ ਰਤੋ ਕੀ एग्जांपल ਦੇ ਰਹੇ ਹੋ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 20000 ਦੇ ਕ੍ਰੀਡ ਸਕੂਲ ਹੈ ਹਰ ਸਕੂਲ ਹੈ ਜਿਹੜਾ ਉਹ ਰਤੋ ਕੇ ਵਾਲੇ ਸਕੂਲ ਦੇ ਘੱਟੋ ਘੱਟ ਬੇਸਿਕ ਉਸ ਦੇ ਸਟੈਂਡਰਡ ਦੇ ਉੱਪਰ ਪਹੁੰਚ ਜਾਏਗਾ ਉਸ ਸਕੂਲ ਦੀ ਕੰਡੀਸ਼ਨ ਅਜਿਹੀ ਹੈ ਕਿ ਤਿੰਨ-ਤਿੰਨ ਸਾਲਾਂ ਦੀ ਉਹ ਸਰਕਾਰੀ ਸਕੂਲ ਦੇ ਵਿੱਚ ਵੇਟਿੰਗ ਹੈ ਐਡਮਿਸ਼ਨ ਲੈਣ ਦੇ ਲਈ। ਜੇ ਜੇ ਬੱਚਾ ਹੋਣਾ ਹੁੰਦਾ ਹੈ, ਜੇ ਜੇ ਬੱਚਾ ਮਾਪਿਆਂ ਤੇ ਹੋਣਾ ਹੁੰਦਾ ਹੈ ਪਹਿਲਾਂ ਉੱਥੇ ਜਾ ਕੇ ਸਕੂਲ ਦੇ ਪ੍ਰਿੰਸੀਪਲ ਕੋਲ, ਪੰਚਾਇਤ ਕੋਲ ਨੋਟ ਕਰਾ ਕੇ ਆਉਣੀ ਜੀ ਵੀ ਤਿੰਨ ਸਾਲ ਬਾਅਦ ਮੇਰੇ ਬੱਚੇ ਨੂੰ ਇੱਥੇ ਤੁਸੀਂ ਐਡਮਿਸ਼ਨ ਦੇਣੀ ਹੈ। ਆਹੀ ਸੋਚ ਸਾਡੀ ਪੰਜਾਬ ਦੇ 20 ਹਜ਼ਾਰ ਸਕੂਲਾਂ ਨੂੰ ਬਰਾਉਣ ਦੇ ਪਤਿਆ ਤੇ ਬਵਾਸਾ ਸੁਧਰ ਕੇ ਬਾਬਾ ਨਾਨਕ ਨੇ ਇਹ ਕਰ ਲਿਆ। ਇਸ ਇਹ ਟੀਚੇ ਜਿਹੜਾ ਉਸ ਮੁੱਚੇ ਪੰਜਾਬ ਦੇ ਸਹਿਯੋਗ ਨਾਲ ਸੀ ਬੜੀ ਜਲਦੀ ਪੂਰਾ ਕਰਤਾ ਸਰ ਪੰਜਾਬ ਜਿਹੜੇ ਅਕਾਉਂਟ ਪੁਰਾ ਰਹੇ ਨੇ ਪਰਬਾਰਾਂ ਵੱਲੋਂ ਉਹਨਾਂ ਨੂੰ ਸਮਾਜ ਚੱਕੇ ਜਾ ਰਹੇ ਨੇ ਇਸ ਦੁਆਰਾ ਇੱਕ ਹੀ ਪੂਰਨ ਮਗਲ ਤੱਕਾਂ ਨਹੀਂ ਦੇਖੋ ਇਸ ਤਰ੍ਹਾਂ ਕਿ ਜੇ ਕੋਈ ਨਸ਼ਾ ਵੇਚੂਗਾ ਲੋਕਾਂ ਦੇ ਬੱਚਿਆਂ ਦੇ ਨਸਾਂ ਦੇ ਵਿੱਚ ਜ਼ਹਿਰ ਭੋਲੂਗਾ ਜੇ ਕੋਈ ਕਿਸੇ ਤੋਂ ਪ੍ਰੋਫੀਲ ਮੰਗੂਗਾ ਜੇ ਕੋਈ ਕਿਸੇ ਦਾ ਕਤਲ ਕਰਕੇ ਭੱਜੂਗਾ ਜੇ ਕੋਈ ਇਹ ਜਾਂ ਚਾਹੇ ਐਂਟੀ ਸੋਸ਼ਲ ਐਲੀਮੈਂਟ ਹੈ ਗੈਂਗਸਟਰ ਹੈ ਜਾਂ ਕੋਈ ਡਰੱਗ ਸਮਗਲਰ ਹੈ ਜੋ ਇਹ ਜੱਗ ਤੱਕ ਮ ਕਰੂਗਾ ਤੇ ਪੁਲਿਸ ਪਿੱਛਾ ਕਰੂਗੀ ਆਮਣਾ ਸਾਹਮਣਾ ਹੋਊਗਾ ਤੇ ਫਿਰ ਉੱਥੇ ਪੁਲਿਸ ਨੇ ਜਦੋਂ ਅੱਗੋਂ ਗੋਲੀ ਚੱਲੂਗੀ ਤੇ ਪੁਲਿਸ ਨੇ ਆਰਥੀ ਦਾ ਦਰ ਨਹੀਂ ਦਿੰਦੀ ਉਹਨਾਂ ਦੀ ਉੱਥੇ ਵੀ ਜੇ ਇਨਕਾਊਂਟਰ ਹੋਊਗਾ ਇਹੋ ਜਿਹਾ ਕੋਈ ਗੱਲ ਨਹੀਂ ਹੈ ਕਿ 84 ਵਾਲਾ ਮਾਹੌਲ ਇਹਡਾ ਬਣ ਰਿਹਾ ਹੈ ਸਾਡੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਲਾਅ ਆਫ ਲੈਂਡ ਹੈ ਜਿਹੜਾ ਜੋ ਧਰਤੀ ਦਾ ਕਾਨੂੰਨ ਹੈ ਜੋ ਦੇਸ਼ ਦਾ ਕਾਨੂੰਨ ਹੈ ਉਹ ਲਾਗੂ ਹੋਊਗਾ ਪਰ ਜੇ ਕੋਈ ਇਹ ਸੋਚੇ ਕਿ ਪਿਛਲੀਆਂ ਸਰਕਾਰਾਂ ਤੇ ਪਿਛਲੀਆਂ ਲੀਡਰਾਂ ਦੀ ਤਰ੍ਹਾਂ ਇਹਨਾਂ ਮਾੜੇ ਅੰਸਰਾਂ ਨੂੰ ਸਾਡੀ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਉਸਤ ਪਨਾਹੀ ਦੇ ਦੂਗਾ ਤੇ ਉਹ ਨਹੀਂ ਹੋਣ ਵਾਲਾ ਇਸ ਕਰਕੇ ਮੈਂ ਇਸ ਕਰਕੇ ਬਾਰ ਬਾਰ ਕਹਿੰਦਾ ਇਨ੍ਹਾਂ ਇਨ ਸਮਗਲਰਸ ਨੂੰ ਜਿਹੜੇ ਡਰਗ ਦਾ ਧੰਦਾ ਕਰਦੇ ਨੇ ਕਿ ਭਾਈ ਤੁਸੀਂ ਇਹ ਕੰਮ ਛੱਡ ਲਓ ਮেইনਸਟ੍ਰੀਮ ਦੇ ਵਿੱਚ ਆਓ ਪੰਜਾਬ ਸਰਕਾਰ ਰਾਜ ਨੌਕਰੀਆਂ ਹਰ ਰੋਜ਼ ਵੱਧ ਰਹੀ ਹੈ ਆਓ ਮਿਹਨਤ ਕਰੋ ਪੜੋ ਆਪ ਦਾ ਵੀ ਆਪ ਦੇ ਪਰਿਵਾਰ ਦਾ ਵੀ ਨਾਮ ਰੌਸ਼ਨ ਕਰੋ ਪੰਜਾਬ ਦਾ ਨਾਮ ਰੌਸ਼ਨ ਕਰਦੇ ਜੋ ਮੁੱਠੇ ਪਾਸੇ ਤੁਰੇ ਹੋਏ ਸਰ ਰਾਜੇ ਸਾਹਿਬ ਇਸ ਤਰੀਕੇ ਨਾਲ ਦੇਖੋ ਜਿਹੜਾ ਦਿਨ ਪਾਸ ਕੀ ਹੈ ਕੇਂਦਰ ਸਰ ਜੀ ਪ੍ਰਾਪਤ ਦੇਖੋ ਮੈਂ ਸਮਝਦਾ ਕਿ ਇਹ ਮਾਈਨੋਰਟੀਜ਼ ਦੇ ਉੱਪਰ ਵੱਡਾ ਹੰਗਲਾ ਜਿਹੜਾ ਉਹ ਮਾਰਨੀ ਸੀ ਸਰ ਰਾਜੇ ਸਾਹਿਬ